Sarbjit sangrurvi ਦੀ ਰਚਨਾ। ਬਹਿ ਜਾਓ ਕੋਲ ਮੇਰੇ, ਕੋਲ ਮੇਰੇ, ਕੋਲ ਮੇਰੇ। ਬਹਿ ਜਾਓ, ਬਹਿ ਜਾਓ, ਬੈਠ ਜਾਓ, ਬਹਿ ਜਾਓ, ਬੈਠ ਜਾਓ ਕੋਲ ਮੇਰੇ, ਕੋਲ ਮੇਰੇ। ਬੇਝਿਜਕ ਹੋ ਕੇ, ਬੇਝਿਜਕ ਹੋ ਕੇ, ਬੇਝਿਜਕ ਹੋ ਕੇ, ਸ਼ਿਕਵਿਆਂ ਨੂੰ ਸੀਨੇ ਅੰਦਰ ਡੱਕ ਗਿਆ, ਸ਼ਿਕਵਿਆਂ ਨੂੰ ਸੀਨੇ ਅੰਦਰ ਡੱਕ ਗਿਆ। ਵਿੱਚ ਜੁਦਾਈ ਤੇਰੀ ਸੱਜਣ ਜੀ, ਵਿੱਚ ਜੁਦਾਈ ਤੇਰੀ ਸੱਜਣ ਜੀ, ਰੱਜ ਹੰਝੂਆਂ ਦੀ, ਰੱਜ ਹੰਝੂਆਂ ਦੀ, ਰੱਜ ਹੰਝੂਆਂ ਦੀ ਦਾਰੂ ਛਕ ਗਿਆ, ਦਾਰੂ ਛਕ ਗਿਆ। ਹੋ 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 ਹੋ।